Hello ਜੀ, Sat Shree Akal ਸਾਰਿਆਂ ਨੂੰ। Sukh Vlogs Boparai ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀ ਕਰਨਾ ਜਾਇਓ। ਤੇ ਔਰ ਤੁਸੀਂ ਚੈਨਲ ਨੂੰ ਬਹੁਤ ਘੱਟ ਸਬਸਕ੍ਰਾਈਬ ਕਰਦੇ ਆ ਤੇ ਦੇਖਦੇ ਜਰੂਰ। ਚਲੋ ਖੈਰ ਦੇਖ ਲਿਆ ਕਰੋ, ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ ਹਨਾ। ਤੇ ਕਮੈਂਟ ਤੋਂ ਪਤਾ ਲੱਗ ਜਾਂਦਾ ਤੁਸੀਂ ਕਿਹੜੇ ਏਰੀਏ ਸਾਨੂੰ ਦੇਖਦੇ ਆ। ਦੇਖੋ ਜੀ, ਸਵੇਰ ਦਾ ਹੋ ਗਿਆ ਟਾਈਮ, ਤਕਰੀਬਨ ਸਾਢੇ ਕੁ ਦਸ ਤੋਂ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ, ਜਾਣੀ ਘੰਟਾ ਕੁ ਹੋਰ ਦੁਪਹਿਰ ਹੋ ਜਾਣੀ ਆ ਨਾ। ਕੰਮ ਕਾਰ ਨਿਬੜ ਗਏ ਸਾਰੇ ਘਰ ਦੇ ਤੇ ਬੱਚਿਆਂ ਨੂੰ ਰੋਟੀ ਵੀ ਦੇ ਆਂਦੀ ਆ। ਤੇ ਅੱਜ ਅਸੀਂ ਚੱਲੇ ਆ, ਤੁਸੀਂ ਗੈਸ ਕਰਕੇ ਦੱਸਿਓ ਅਸੀਂ ਕਿੱਥੇ ਚੱਲੇ ਆ ਹਨਾ। ਸਾਡੇ ਕੱਪੜੇ ਜੱਜਮੈਂਟ ਤੁਸੀਂ ਕਰਨੀ ਆ, ਇਹਨਾਂ ਨੇ ਕੱਪੜੇ ਕਿੱਦਾਂ ਦੇ ਪਾਏ ਆ ਤੇ ਕਿੱਦਾਂ ਦਾ ਕੱਪੜਾ ਕਿੱਥੇ ਪੈਂਦਾ ਕਿੱਥੇ ਨਹੀਂ ਪੈਂਦਾ ਨਾ। ਜਿੱਥੇ ਚੱਲੇ ਆ ਅਸੀਂ ਉੱਥੇ ਉੱਥੇ ਅਸੀਂ ਵਲੌਗ ਬਣਾ ਵੀ ਨਹੀਂ ਸਕਦੇ ਹਨਾ, ਕਿਉਂ ਮਜਬੂਰੀਆਂ ਹੁੰਦੀਆਂ ਆ ਤੇ ਇਦਾਂ ਨਹੀਂ ਚੰਗਾ ਲੱਗਦਾ ਹੈਗਾ। ਤੇ ਤੁਹਾਨੂੰ ਦੱਸ ਦਿੱਤਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੰਮੀ ਹੁਣੀ ਵੀ ਆਏ ਨਾਲ ਹਨਾ, ਤੇ ਤੁਸੀਂ ਦੱਸਣਾ ਜ਼ਰੂਰ ਆ ਕਮੈਂਟ ਕਰਕੇ। ਤੇ ਤੁਹਾਨੂੰ ਦਿਖਾਉਣੇ ਆ ਮੈਂ ਸਾਡੇ ਬਲੌਗ ਨਾਲ ਇੱਦਾਂ ਬਣੇ ਰਿਹਾ ਕਰੋ। ਤੇ ਦੇਖੋ ਮੰਮੀ ਹੁਣੀ ਆਏ ਆ ਤੇ ਕੱਲ ਪਰਸੋਂ ਵੀ ਚੱਲ ਲਾਗੇ ਦਾ ਇਹ ਫਾਇਦਾ ਹੁੰਦਾ ਨਾ, ਤੇ ਚੱਲ ਆਪਾਂ ਫਟਾਫਟ ਚੱਲ ਜਾਂਦੇ ਆ। ਦੂਰ ਦਾ ਪਿੰਡ ਆ ਤਾਂ ਬੰਦਾ ਤੱਕਦਾ ਰਹਿ ਜਾਂਦਾ। ਕਿੱਦਾਂ
ਲਾਗੇ ਰਹੋ ਤੁਰੇ ਰਹਿਣਾ।
ਰੋਜ਼ ਤੁਰੇ ਨਹੀਂ ਰਹਿਣਾ, ਚਲੋ ਕੰਮ ਨਾ ਕੀ ਆਉਂਦਾ ਹਰੇਕ ਕੋਈ ਨਾ, ਜਿੱਦਾਂ ਕਿੱਦਾਂ ਵੀ ਹੈਗਾ। ਤੇ ਉਹ ਦੇਖੋ ਟ੍ਰਾਈਪੋਡ।
ਜੋ ਕਹਿੰਦਾ ਮੰਮੀ ਇਹ ਤਾਂ ਉਹਦੇ ਪਾਸ ਹੋ ਗਈ।
ਹਾਂ ਆ ਸਹੀ ਗੱਲ, ਮੈਨੂੰ ਕਹਿੰਦਾ ਜਾਣਾ ਨੀ, ਮੈਂ ਤੁਸੀਂ ਜਾਣਾ ਨੀਗਾ, ਮੈਂ ਤੁਹਾਡੇ ਨਾਲ ਜਾਣਾ। ਮੈਂ ਕਿਹਾ ਤੂੰ ਆਪਣੀ ਪੜ੍ਹਾਈ ਦਾ ਖਿਆਲ ਰੱਖ, ਤੇਰੀ ਬੋਰਡ ਦੀ ਕਲਾਸ ਹੈ ਨਾ। ਤੇ ਛੋਟਾ ਚਲੋ ਬੱਚਾ ਏਦਾਂ ਹੀ ਕਰਦੇ ਹੁੰਦੇ ਆ।
ਕੋਈ ਨਿਆਣਾ ਇਹਨਾਂ ਨੂੰ ਸਮਝਦੇ ਨੀ ਪਤਾ
ਮੈਨੂੰ ਪਤਾ ਲੱਗ ਗਿਆ ਤੁਸੀਂ ਜਾਣਾ ਅੱਜ ਕਿਤੇ, ਤੁਸੀਂ ਪੱਕਾ, ਮੈਂ ਸੁਣ ਲਿਆ ਫੋਨ ਤੁਹਾਡਾ। ਮੈਂ ਕੋਈ ਗੱਲ ਨੀ ਸੁਣ, ਫੋਨ ਸੁਣੀ ਚੱਲ, ਕੋਈ ਚੱਕਰ ਨਹੀਂ ਹੈਗਾ ਨਾ। ਆਹੋ ਤੂੰ ਆਪਣੀ ਪੜ੍ਹਾਈ ਦਾ ਖਿਆਲ ਰੱਖ, ਤੇਰੀ ਬੋਰਡ ਦੀ ਕਲਾਸ ਐਤਕੀ ਹਨਾ। ਤੇ ਯਾਰ ਟ੍ਰਾਈਪੋਡ ਕਈ ਵਾਰੀ ਜਿੱਦਾਂ ਨਹੀਂ ਫੋਨ ਫਾਨ ਫੜਨਾ ਹੁੰਦਾ ਜਾਂ ਕਿੱਦਾਂ ਹੈਗਾ, ਤਾਂ ਫਿਰ ਮੈਂ ਇੱਥੇ ਰੱਖ ਕੇ ਵੀਡੀਓ ਬਣਾ ਲੈਂਦੀ ਹੁੰਦੀ, ਬਹੁਤ ਸੌਖਾ ਆ। ਤੇ ਇੱਕ ਛੋਟਾ ਵੀ ਹੈਗਾ ਤੇ ਇੱਕ ਚਲੋ ਵੱਡਾ ਵੀ ਹੈਗਾ ਆ। ਬਸ ਤਿਆਰੀ ਸਾਡੀ ਜਾਣ ਦੀ ਆ ਹੁਣ। ਜਾਣਾ ਵੀ ਸੀ ਲਾਗੇ ਹੀ ਆ ਪਿੰਡ, ਜਾਣਾ ਵੀ ਦੂਰ ਹੈਗਾ, ਤੇ ਜਾਵਾਂਗੇ ਤੁਹਾਨੂੰ ਫਿਰ ਬਲੌਗ ਬਣਾ ਕੇ ਦਿਖਾਵਾਂਗੇ ਵੀ ਚੱਲੇ ਕਿੱਥੇ ਆ ਅਸੀਂ ਹਨਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ। ਹੁਣ ਸਾਡੀ ਤਿਆਰੀ ਫੁੱਲ ਆ। ਤੇ ਮੇਰਾ ਰੁਮਾਲ ਮੰਮੀ ਕਿੱਥੇ ਆ ਭਲਾ?
ਹਾਂ।
ਅੱਛਾ ਪਰਸ ਹੈ ਨਾ। ਏਦਾਂ ਮੈਂ ਰੁਮਾਲ ਜਦੋਂ ਕਿਤੇ ਲੈ ਜਾਂਦੀ, ਮੈਂ ਭੁੱਲ ਜਾਂਦੀ ਰੁਮਾਲ ਉੱਥੇ।
ਰੁਮਾਲ ਕੱਢਿਆ
ਇਹਦੇ ਵਿੱਚ ਰੱਖਿਆ ਲੱਗਦਾ ਮੈਂ।
ਜੇਬ 'ਚ।
ਤੇ ਦਿਨ ਹੈਗੇ ਛੋਟੇ ਛੋਟੇ ਬਹੁਤ, ਤੇ ਜੇ ਜਾਓ ਤਾਂ ਉੱਥੇ ਦਿਨ ਦਿਹਾੜੀ ਲੰਘ ਜਾਂਦੀ ਹੈ। ਜੇ ਘਰ ਦੇ ਕੰਮ ਕਾਰ ਕਰੋ ਤੇ ਫਿਰ ਘਰ ਕੰਮ ਕਾਰ ਚ ਟਾਈਮ ਪਾਸ ਹੋ ਜਾਂਦਾ।
ਚਲੋ ਖੈਰ, ਪਰ ਅੱਜ ਧੁੰਦ ਨਹੀਂ ਪਈ ਹੈਗੀ, ਅੱਜ ਮੌਸਮ ਸਹੀ ਆ, ਵਧੀਆ ਮੌਸਮ ਅੱਜ। ਤੇ ਪਰਸੋਂ ਧੁੰਦ ਬਹੁਤ ਪਈ ਸੀਗੀ, ਤੇ ਜਦੋਂ ਧੁੰਦ ਨਾ ਪਈ ਹੋਵੇ ਤੇ ਫਿਰ ਸੋਹਣਾ ਜਦ ਧੁੱਪ ਨਿਕਲ ਆਉਂਦੀ ਆ, ਹਨਾ। ਤੇ ਸਾਡੇ ਕੱਪੜੇ ਕੁੱਪੜੇ ਹਜੇ ਇਦਾਂ ਦੇ ਐਸੇ ਵਸੇ ਪਏ ਆ, ਕਿ ਜਾਣਾ ਹੋਵੇ ਨਾ ਤੇ ਫਿਰ ਕੱਪੜਿਆਂ ਦਾ ਸਾਡਾ ਕੰਮ ਇਦਾਂ ਹੁੰਦਾ ਆ। ਤੇ ਫਿਰ ਚਲੋ ਆ ਕੇ ਖੈਰ ਕਹਿਣਾ ਕਰ ਲਾਂਗੇ ਕੰਮ ਕਾਰ। ਤੇ ਆ ਧੁੱਪ ਦੇਖੋ ਬਾਹਰ ਤੇ ਵਧੀਆ ਚੜੀ। ਮੰਮੀ ਇੱਥੇ ਧੁੱਪੇ ਆ ਜਾਓ ਬਾਹਰ। ਤੇ ਧੁੱਪ ਸੋਹਣੀ ਲੱਗਦੀ ਆ, ਧੁੱਪ ਜਦੋਂ ਧੁੱਪ ਨਾਲ ਮੌਸਮ ਵਧੀਆ ਹੋ ਜਾਂਦਾ ਆ, ਇਹ ਗੱਲ ਆ। ਪਰਸ ਇੱਥੇ ਰੱਖ- ਰੱਖਣਾ ਫੇਰ ਜਾਣਾ। ਆਹੋ, ਉਦਣ ਕੱਲ ਫਿਰ ਪਰਸ ਮੰਮੀ ਉਹ ਨਾਨੀ ਨੇ ਚੇਤਾ ਭੁਲਾਤਾ ਪਰਸ ਦਾ, ਆਹ ਬੈਗ ਦਾ। ਮੈਂ ਕਿਹਾ ਉਹਨਾਂ ਨੇ ਇੱਥੇ ਮੁੜ ਕੇ ਆਉਣਾ ਆ। ਆਹੋ, ਤੇ ਇਦਾਂ ਕਰਕੇ ਹੁਣ ਸਾਡੀ ਬਸ ਗੱਡੀ ਆਉਣ ਵਾਲੀ ਆ, ਹੁਣ ਅਸੀਂ ਤਿਆਰੀਆਂ ਸਾਡੀਆਂ। ਤੇ ਥੋੜੀ ਧੁੱਪ ਸੇਕ ਲਈਏ ਅਸੀਂ, ਹਨਾ। ਧੁੱਪ ਜ਼ਿਆਦਾ ਬੈਠੋ ਤੇ ਫਿਰ ਧੁੱਪ ਜ਼ਿਆਦਾ ਲੱਗਦੀ ਆ, ਜਦੋਂ ਛਾਵੇਂ ਬੈਠੋ ਫਿਰ ਠੰਡ ਲੱਗਦੀ ਆ। ਤੇ ਇਹ ਗੱਲ ਆ। ਚਾਹ ਪਈ ਆ ਘੁੱਟ, ਛੱਡੋ ਪਰਾਂ ਚਾਹ।
ਕਈ ਖਰਾਬ ਹੀ ਹੋਣੀ।
ਮੈਂ ਤਾਂ ਪੀਣੀ ਨੀ ਹੈਗੀ। ਪੀਣੀ ਆ? ਪੀ ਲਓ ਐਵੇਂ ਘੁੱਟ ਗਈ ਪਈ, ਦੋ ਘੁੱਟ ਹੀ, ਹਨਾ। ਤੇ ਜਿੱਥੇ ਦੇਖੋ ਜਾਣਾ ਜਾਣਾ ਪੈਂਦਾ ਆ, ਜਿੱਥੇ ਜਾਣਾ ਹੋਵੇ ਨਾ, ਤੇ ਜਾਣ ਆਉਣ ਤੋਂ ਬਗੈਰ ਵੀ ਨੀ ਗੱਲ ਬਣਦੀ। ਚਲੋ ਕਿੱਦਾਂ ਫੋਨ ਕਰ ਲੈਣਗੇ ਉਹ, ਤੇ ਜਾਣ ਤੋਂ ਬਗੈਰ ਗੱਲ ਨਹੀਂ ਬਣਦੀ। ਦੇਖੋ ਮਿਰਚਾਂ ਕਾਲੀਆਂ। ਅੱਛਾ, ਇਹਨਾਂ ਦਾ ਪਾਵਾਂਗੇ ਅਚਾਰ, ਅੱਜ ਦਾ ਟਾਈਮ ਹੈ ਨਹੀਂਗਾ, ਆਪਾਂ ਦੇਖਾਂਗੇ। ਤੇ ਮਿਰਚਾਂ ਬਹੁਤ ਸੋਹਣੀਆਂ ਕੌੜੀਆਂ ਤਾਂ ਵਿੱਚੋਂ ਲਾਲ ਵੀ ਹੋ ਗਈਆਂ।
ਉਹ ਤੇ ਚਾਰ ਪਾ ਲੈਂਦੇ ਤੂੰ।
ਨਹੀਂ ਮੰਮੀ, ਅਚਾਰ ਪਾਉਣ ਦਾ ਟਾਈਮ ਹੈ ਨਹੀਂਗਾ ਹੁਣ। ਇਹ ਨਾਲੇ ਅਚਾਰ ਪਾਵਾਂਗੇ, ਨਾਲੇ ਦੱਸਾਂਗੇ ਆਪਣੇ ਜਿਹੜੇ ਫੋਲੋਅਰ ਸਬਸਕ੍ਰਾਈਬਰ ਹਨ ਸਾਡੇ, ਉਹਨਾਂ ਨੂੰ ਦੱਸਾਂਗੇ ਤੁਸੀਂ ਵੀ ਤਾਂ ਅਚਾਰ ਪਾਇਆ ਕਰੋ। ਪਹਿਲਾਂ ਪਾਇਆ ਸੀ ਮਿਰਚ ਦਾ ਅਚਾਰ ਮੈਂ, ਤੇ ਵਲੌਗ ਬਣਾਇਆ ਸੀਗਾ ਉਹਦਾ। ਜਦੋਂ ਧੁੱਪ ਹੁੰਦੀ ਇੱਦਾਂ ਇੱਦਾਂ ਲੱਗਦਾ ਦਿਨ ਬਹੁਤ ਵੱਡਾ ਹੁੰਦਾ ਆ। ਹੂੰ ਧੁੰਦ ਹੁੰਦੀ ਆ, ਹਾਏ ਹੋਰ ਤਰ੍ਹਾਂ ਹੁੰਦੀ ਆ ਜਦੋਂ ਧੁੰਦ ਹੁੰਦੀ ਆ। ਲਓ ਪੀਓ ਚਾਹ।
ਇਹ ਦੇ ਮੈਂ ਪੱਤੀ ਨਹੀਂ ਜਾਣੀ ਕਰਨੀ।
ਨਹੀਂ, ਨਾਰਮਲ ਜਿਹੀ ਆ,
ਨਿੱਕੇ ਕੱਪ 'ਚ ਆ ਗਈ।
ਥੋੜੀ ਹੀ ਚਾਹ।
ਕੱਪ ਨਿੱਕਾ ਆ ਗਿਆ ਕੰਮ।
ਹਾਂ, ਚਾਹ ਥੋੜੀ ਸੀਗੀ ਤੇ ਚਲੋ ਮੈਂ ਕਿਹਾ ਫਿਰ ਚਾਹ ਸਵਾਦ ਬਦਲ ਜਾਂਦਾ ਜਦੋਂ। ਸਾਡੇ ਕੱਪੜੇ ਵੀ ਮੇਰੇ ਧੋਣ ਵਾਲੇ ਪਏ ਆ, ਤੇ ਮਸ਼ੀਨ 'ਚ ਕੱਪੜੇ ਪਾ ਤੇ ਸਿੱਟ ਤੇ ਆ, ਤੇ ਕੰਮ ਕਰ ਦੇਖਾਂਗੇ ਆ ਕੇ।
ਧੁੱਪ ਵਾ ਲੱਗਦਾ ਲੱਗੂਗੀ ਅੱਜ ਹਨਾ। ਸੂਰਜ ਸਾਹਮਣੇ ਸੂਰਜ ਦੇ ਸਾਹਮਣੇ ਬੈਠ ਬੈਠ ਨਹੀਂ ਹੁੰਦਾ ਹੁਣ ਧੁੰਦ ਕਰਕੇ। ਹਾਂ, ਧੁੰਦ ਕਰਕੇ ਫਿਰ ਧੁੱਪ ਵਧੀਆ ਚੜ ਜਾਂਦੀ ਆ। ਇਹ ਸਾਡੇ ਸਬਜ਼ੀ ਵਾਲਾ ਵੀ ਆ ਗਿਆ ਤੇ ਉਹ ਟਿੱਬੀ ਤੋਂ ਆਵਾਜ਼ ਸੁਣਦੀ ਹੁੰਦੀ ਉਹਦੀ ਸਬਜ਼ੀ ਵਾਲੇ ਦੀ। ਵਧੀਆ ਆ, ਆ ਹੀ ਗਿਆ। ਨਹੀਂ, ਸਬਜ਼ੀ ਨਹੀਂ ਲੈਣੀ ਅੱਜ। ਸਬਜ਼ੀ ਦਾਲ ਵੀ ਹੈਗੀ ਆ, ਸਬਜ਼ੀ ਵੀ ਜਿਹੜੀ ਕੱਲ ਬਣਾਈ ਸੀ ਉਹ ਹੈਗੀ ਆ। ਹੂੰ ਤੇ ਸਹੀ ਆ। ਇੱਥੇ ਕੁਰਸੀ ਰੱਖਣੀ ਡੈਡੀ ਨੇ, ਧੁੱਪੇ ਬਹਿ ਜਾਣਾ। ਯਾਦਾਂ ਰਹਿ ਜਾਂਦੀਆਂ ਬੰਦੇ ਦੀਆਂ, ਹੋਰ ਕੁਛ ਨਹੀਂ ਹੈਗਾ ਇਸ ਦੁਨੀਆ ਤੇ। ਬੰਦਾ ਘੜੀ ਦਾ ਪਤਾ ਨਹੀਂ ਕੀ ਹੋ ਜਾਣਾ,
ਪੰਜ ਵੀ ਨਹੀਂ ਹੁੰਦਾ।
ਹੋਰ ਕੀ ਹੋ ਜਾਣਾ ਮਿੰਟੋ ਮਿੰਟੀ। ਹੂੰ
ਚਲੋ ਦੇਣ ਦੇਣ ਫਿਰ ਮਹੀਨੇ ਦਾ ਸਾਲ ਸਾਲ ਹੋ ਜਾਣਾ।
ਬੰਦੇ ਨੂੰ ਜੀਂਦੇ ਨੂੰ ਬੜਾ ਹੁੰਦਾ ਵੀ ਮੈਂ ਇੱਦਾਂ ਉੱਦਾਂ, ਜਦੋਂ ਇੱਦਾਂ ਹੋ ਜਾਂਦਾ ਤਾਂ ਫਿਰ ਕੁਛ ਵੀ ਨਹੀਂ, ਖਤਮ ਸਾਰਾ ਕੁਛ ਹੋ ਜਾਂਦਾ।
ਬੰਦੇ ਦਾ ਆਪਣਾ ਕੁਛ ਮੁੱਕ ਜਾਂਦਾ ਨਾਲ।
ਹਾਂ, ਇੱਦਾਂ ਹੋ ਜਾਂਦੀ ਆ। ਪੀ ਲਓ ਚਾਹ ਫਿਰ, ਫਟਾਫਟ ਆਪਾਂ ਜਾਣਾ ਆ, ਟਾਈਮ ਦੌੜਾ ਹੀ ਜਾਂਦਾ ਫਟਾਫਟ। ਚਲੋ ਚੱਲਦੇ, ਸਾਡਾ ਹੋ ਗਿਆ ਹੁਣ ਟਾਈਮ। Sat Shree Akal g. ਅੱਜ ਹੈਗਾ ਬੁੱਧਵਾਰ ਤੇ ਇਹ ਮਾਰਨਿੰਗ ਟਾਈਮ ਬੁੱਧਵਾਰ ਦੀ ਵੀਡੀਓ ਤੇ ਕੱਲ੍ਹ ਵੀਡੀਓ ਬਣਾਈ ਸੀ ਮੈਂ ਤੇ ਤੁਹਾਨੂੰ ਪਤਾ ਕੱਲ੍ਹ ਗਏ ਸੀ ਅਸੀਂ ਕਿਤੇ ਤੇ ਤੁਹਾਨੂੰ ਦੱਸਾਂਗੇ ਬਲੌਗ ਦੇ ਐਂਡ ਵਿੱਚ ਕਿੱਥੇ ਗਏ ਸੀ। ਤੇ ਆਉਂਦਿਆਂ ਨੂੰ ਕੰਮ ਕਾਰ ਕਿੰਨੇ ਪਏ ਹੁੰਦੇ ਆ ਨਾ, ਕਰਨੇ ਹੁੰਦੇ ਆ, ਇਸ ਕਰਕੇ ਵੀਡੀਓ ਅਪਲੋਡ ਨਹੀਂ ਹੋਈ ਹੈਗੀ। ਤੇ ਮਾਰਨਿੰਗ ਟਾਈਮ ਆ ਤੇ ਸਾਢੇ ਕੁ ਸੱਤ ਦਾ ਟਾਈਮ ਆ ਤੇ ਮੰਮੀ ਜੀ ਦੇ ਮੈਂ ਨਹੁੰ ਕੱਟਣ ਡਈ ਸੀਗੀ। ਕਿਉਂ ਨਹੁੰ ਕੱਟਦੀ ਹੁੰਦੀ ਆ ਮੈਂ, ਛੋਟੀ ਹੁੰਦੀ ਨਹੁੰ ਕੱਟਦੀ, ਮੈਨੂੰ ਨਹੁੰ ਕੱਟਣ ਦਾ ਬੜਾ ਸ਼ੌਂਕ ਆ ਤੇ ਇਸ ਕਰਕੇ ਮੰਮੀ ਦੇ ਨਹੁੰ ਬਹੁਤ ਵੱਡੇ ਹੋਏ ਸੀਗੇ ਤੇ ਮੈਂ ਕਿਹਾ ਚਲੋ ਮੈਂ ਕੱਟਦੀ ਹਾਂ ਨਾ, ਕੋਈ ਫਰਕ ਨਹੀਂ ਪੈਂਦਾ ਹੈਗਾ ਤੇ ਬਜ਼ੁਰਗਾਂ ਦੀ ਸੇਵਾ ਕਰਨ ਦਾ ਵੀ ਫਲ ਮਿਲਦਾ ਹੈ। ਤਾਂ ਆਪਾਂ ਨੂੰ ਆਪਾਂ ਵੀ ਚਲੋ ਇਸ ਉਮਰ 'ਚ ਆਉਣਾ ਹੀ ਆ ਨਾ, ਤੇ ਉਹ ਤਾਂ ਸਾਰਿਆਂ ਨੂੰ ਪਤਾ ਆ। ਤੇ ਮੈਨੂੰ ਹੁੰਦਾ ਵੀ ਮੇਰੇ ਹਮ ਉਮਰ ਦੇ ਨਾਲੋਂ ਮੈਨੂੰ ਬਜ਼ੁਰਗਾਂ ਨਾਲ ਟਾਈਮ ਕੱਟਣਾ ਵਧੀਆ ਲੱਗਦਾ, ਕਿਉਂ ਇਹਨਾਂ ਕੋਲ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਆ। ਇਸ ਕਰਕੇ ਮੈਨੂੰ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ, ਚੰਗੀਆਂ ਲੱਗਦੀਆਂ ਅਤੇ ਮੈਂ ਫਿਰ ਨਹੁੰ ਕੱਟਦੀ ਹਾਂ ਸਾਰੇ ਹੀ ਜਾਣੀ ਹੱਥਾਂ ਦੇ। ਅਤੇ ਨਹੁੰ ਵਾਹਵਾ ਵਧੇ ਸੀਗੇ ਅਤੇ ਮੈਨੂੰ ਬੜੀ ਘੋਲ ਆਉਂਦੀ ਆ ਨਹੁੰ ਰੱਖਣ ਦੀ। ਮੈਂ ਤਾਂ ਕਦੀ ਆਪਣੇ ਨਹੁੰ ਨਹੀਂ ਰੱਖੇ ਹੈਗੇ। ਇਸ ਕਰਕੇ ਮੈਂ ਪਿੰਡ ਜਾਵਾਂ ਜਾਂ ਮੰਮੀ ਹੁਣੀ ਇੱਥੇ ਆਏ ਹੋਣ, ਮੈਂ ਜ਼ਰੂਰ ਨਹੁੰ ਕੱਟਦੀ ਹੁੰਦੀ ਹਾਂ ਅਤੇ ਮੇਰਾ ਨਹੁੰਆਂ ਵੱਲ ਹੀ ਖਿਆਲ ਰਹਿੰਦਾ ਆ ਹੈ ਨਾ। ਅਤੇ ਮਾਪੇ ਹੀ ਆਪਣੇ ਸੱਚੇ ਸਾਥੀ ਆ, ਹੈ ਨਾ। ਆਪਾਂ ਨੂੰ ਮਾਪਿਆਂ ਦੀ ਸੇਵਾ ਕਰਨੀ ਜ਼ਰੂਰ ਚਾਹੀਦੀ ਹੈ, ਹੈ ਨਾ। ਅਤੇ ਮੈਂ ਬੜੇ ਧਿਆਨ ਨਾਲ ਕੱਟਣ ਡਈ ਹਾਂ, ਮੈਨੂੰ ਇਹ ਵੀ ਨਾ ਹੋਵੇ ਵੀ ਕਿਤੇ ਕੱਚਾ ਨਾ ਕੱਟ ਹੋ ਜਾਵੇ ਨਾ। ਅਤੇ ਦੇਖੋ ਜੀ, ਮਾਪਿਆਂ ਨੇ ਆਪਣੇ ਲਈ ਇੰਨਾ ਕੁਛ ਕਰਦੇ, ਅਸੀਂ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ ਹੈਗੇ। ਅਤੇ ਇਹਨਾਂ ਦੀ ਕਦਰ ਕਰਨੀ ਚਾਹੀਦੀ, ਕਦਰ ਦੇ ਨਾਲ ਸਾਰਾ ਕੁਛ ਆ। ਅਤੇ ਜੇ ਆਪਾਂ ਕਦਰ ਕਰਾਂਗੇ ਆਪਣੇ ਬੱਚਿਆਂ ਵੱਲ ਦੇਖ ਕੇ, ਅਤੇ ਆਪਣੇ ਬੱਚੇ ਵੀ ਦੇਖਣਗੇ ਸਾਡੇ ਮਾਪੇ ਕਦਰ ਕਰਦੇ ਆ, ਤਾਂ ਅਸੀਂ ਵੀ ਅਗਾਂਹ ਕਰੀਏ, ਹੈ ਨਾ। ਹਰ ਰਿਸ਼ਤੇ ਨੂੰ ਥਾਂ ਦੇਣਾ ਚਾਹੀਦਾ, ਚਾਹੇ ਉਹ ਭੈਣ ਭਰਾ ਹੋਣ, ਚਾਹੇ ਮਾਪੇ ਹੋਣ ਜਾਂ ਕੁਛ ਵੀ ਹੋਵੇ, ਹੈ ਨਾ। ਅਤੇ ਮੈਂ ਨਹੁੰ ਕੱਟਦੀ ਹਾਂ ਤਾਂ ਮੰਮੀ ਹੁਣੀ ਬੜੇ ਖੁਸ਼ ਹੋਣ ਡੇ, ਕਹਿੰਦੇ ਮੇਰੇ ਧੀ ਨਾ ਛੋਟੀ ਹੁੰਦੀ ਵੀ ਨਹੁੰ ਕੱਟਦੀ, ਤਾਂ ਹੁਣ ਵੀ ਉੱਦਾਂ ਨਹੁੰ ਕੱਟਦੀ ਆ। ਅਤੇ ਮੈਂ ਕਹਿਣ ਡਈ ਮੈਂ ਫਿਰ ਕੀ ਹੋਇਆ, ਚਲੋ ਵਧੀਆ ਗੱਲ ਆ, ਨਹੁੰ ਕੱਟਣੇ ਚਾਹੀਦੇ ਆ ਨਾ। ਅਤੇ ਇੱਦਾਂ ਵੀ ਨਹੁੰ 'ਚ ਮੈਲ ਫਸੀ ਹੁੰਦੀ ਆ ਅਤੇ ਕਈ ਵਾਰੀ ਆਪਾਂ ਮਿੱਟੀ ਵਿੱਚ ਫਸ ਜਾਂਦੀ ਉਹਦੇ ਨਾ, ਆਪਾਂ ਧਿਆਨ ਰੱਖਦੇ ਨਹੀਂ, ਇੱਦਾਂ ਆਪਾਂ ਆਟਾ ਗੁੰਨ ਲੈਂਦੇ ਹਾਂ ਅਤੇ ਇੱਦਾਂ ਰੋਟੀ ਖਾ ਲੈਂਦੇ, ਪਰ ਨਹੁੰ ਦੀ ਸਫਾਈ ਹੋਣੀ ਚਾਹੀਦੀ ਆ ਅਤੇ ਫਿਰ ਹੀ ਸਭ ਤੋਂ ਵੱਡੀ ਤੰਦਰੁਸਤੀ ਆ। ਤੰਦਰੁਸਤੀ ਹੀ ਆਪਣੀ ਸਿਹਤ ਵੱਡੀ ਨੇਮਤ ਆ। ਤੰਦਰੁਸਤੀ ਹੈ ਨਹੀਂ ਤਾਂ ਆਪਣਾ ਸਰੀਰ ਕੁਛ ਵੀ ਨਹੀਂ ਹੈਗਾ ਨਾ। ਤਾਂ ਆਪਾਂ ਨੂੰ ਆਪਣੇ ਸਰੀਰ ਦੀ ਕੇਅਰ ਕਰਨੀ ਚਾਹੀਦੀ ਔਰ ਸਫਾਈ ਰੱਖਣੀ ਚਾਹੀਦੀ ਹੈ ਨਾ। ਨਹੁੰਆਂ ਦੀ ਖਾਸ ਕਰ ਰੱਖਣੀ ਚਾਹੀਦੀ, ਕਿਉਂਕਿ ਨਹੁੰ ਤੋਂ ਕਈ ਬਿਮਾਰੀਆਂ ਪੈਦਾ ਹੋ ਜਾਂਦੀਆਂ ਜਦੋਂ ਆਪਾਂ ਗੰਦ ਮੰਦ ਨਹੁੰਆਂ 'ਚ ਫਸਿਆ ਹੁੰਦਾ, ਅਤੇ ਇਸ ਕਰਕੇ ਨਹੁੰ ਸਾਫ਼ ਰੱਖਣੇ ਚਾਹੀਦੇ ਆ। ਅਤੇ ਹੱਥਾਂ ਦੇ ਨਹੁੰ ਕੱਟ ਦਿੱਤੇ ਆ, ਹੁਣ ਆਈ ਪੈਰਾਂ ਦੀ ਵਾਰੀ। ਅਤੇ ਪੈਰਾਂ ਦੇ ਮੈਂ ਨਹੁੰ ਕੱਟਦੀ ਬੜੇ ਧਿਆਨ ਨਾਲ, ਅਤੇ ਮੰਮੀ ਹੁਣੀ ਕੇਅਰ ਨਹੀਂ ਕਰਦੇ ਆਪਣੇ ਨਹੁੰਆਂ ਦੀ, ਤਾਂ ਘੋਲ ਕਰ ਲੈਂਦੇ ਇੱਦਾਂ ਹੀ, ਅਤੇ ਮੈਨੂੰ ਹੁੰਦਾ ਵੀ ਮੈਂ ਫਟਾਫਟ ਕੱਟ ਦੇਵਾਂ। ਮੈਂ ਤਾਂ ਨਹੁੰ ਆਪਣੇ ਫਾਦਰ ਇਨ ਲਾ ਦੇ ਵੀ ਕੱਟਦੀ ਹੁੰਦੀ ਸੀ, ਕਿਉਂ ਉਮਰ ਦੇ ਹਿਸਾਬ ਨਾਲ ਉਹਨਾਂ ਦੇ ਨਹੁੰ ਪੱਕ ਚੁੱਕੇ ਸੀ, ਐਨ ਜਿੱਦਾਂ ਕਹਿ ਲਓ ਸਖਤ ਹੋ ਜਾਂਦੇ ਸੀਗੇ। ਅੱਸੀ ਸਾਲ ਦੀ ਉਮਰ ਹੋ ਗਈ ਸੀ ਉਹਨਾਂ ਦੀ। ਹੁਣ ਚਲੋ ਖੈਰ ਹੈ ਨਹੀਂ, ਜਦੋਂ ਹੁੰਦੇ ਸੀ ਮੈਂ ਕੱਟਦੀ ਹੁੰਦੀ ਸੀ ਨਹੁੰ ਉਹਨਾਂ ਦੇ। ਅਤੇ ਟਾਈਮ ਟਾਈਮ ਦੀ ਗੱਲ ਆ। ਅਤੇ ਨਹੁੰ 'ਤੇ ਪਾਣੀ ਪਾ ਕੇ ਅਤੇ ਫਿਰ ਨਹੁੰ ਕੱਟਦੇ ਹੁੰਦੇ ਸੀਗੇ ਮੈਂ, ਅਤੇ ਬੜਾ ਵਧੀਆ ਲੱਗਦਾ ਸੀ ਉਹਨਾਂ ਨੂੰ, ਬੜੀਆਂ ਅਸੀਸਾਂ ਦੇਣੀਆਂ ਉਹਨਾਂ ਨੇ ਮੈਨੂੰ ਵੀ ਕੁਲਵੀਰ ਤੂੰ ਰਾਜ਼ੀ ਰਹਿ, ਹੈ ਨਾ, ਨਹੁੰ ਮੇਰੇ ਕੱਟਦੀ ਆ। ਅਤੇ ਸਿਆਣੇ ਬੰਦੇ ਅਸੀਸਾਂ ਦਿੰਦੇ ਹੁੰਦੇ ਆ ਤਾਂ ਔਰ ਦੇਣੀਆਂ ਵੀ ਚਾਹੀਦੀਆਂ। ਅਤੇ ਤੁਸੀਂ ਮੇਰੇ ਬਲੋਗ ਪਿਛਲੇ ਦੇਖ ਸਕਦੇ ਆ, ਅਤੇ ਦੋ ਮਤਲਬ ਮੈਂ ਬਣਾਇਆ ਸੀ ਬਲੋਗ ਵੀ ਲੋਕਾਂ ਦੀਆਂ ਇੱਕ ਬਾਂਹ ਮੇਰੀਆਂ ਦੋ ਦੋ ਬਾਹਾਂ, ਤੁਸੀਂ ਉਹ ਬਲੋਗ ਦੇਖ ਸਕਦੇ ਆ, ਤੁਹਾਨੂੰ ਸਾਰਾ ਪਤਾ ਲੱਗ ਜੂਗਾ ਨਾ। ਅਤੇ ਕੱਲ੍ਹ ਅਸੀਂ ਗਏ ਸੀਗੇ ਆਪਣੇ ਨਾਨਕੇ ਪਿੰਡ ਟਾਂਡੀ, ਅਤੇ ਮਾਮੀ ਜੀ ਦਾ ਭੋਗ ਸੀਗਾ। ਤੁਹਾਨੂੰ ਪਤਾ ਵੀ ਇਸ ਮੌਕੇ 'ਤੇ ਇੱਦਾਂ ਨਹੀਂ ਮਾਰਦੇ ਭੋਗ 'ਤੇ ਵੀਡੀਓ ਨਹੀਂ ਚੰਗੇ ਲੱਗਦੇ ਬਣਾਉਂਦੇ ਨਾ। ਅਤੇ ਕੱਲ੍ਹ ਉੱਥੇ ਸਾਰੀਆਂ ਭੈਣਾਂ ਇਕੱਠੀਆਂ, ਸਾਰੇ ਰਿਸ਼ਤੇਦਾਰ, ਅਤੇ ਫਿਰ ਮੈਂ ਵੀ ਗਈ ਸੀ। ਅਤੇ ਜਾਣਾ ਪੈਂਦਾ ਜਿੱਥੇ ਜਾਣਾ ਹੋਵੇ ਨਾ ਰਿਸ਼ਤੇਦਾਰੀ ਵਿੱਚ, ਅਤੇ ਕੰਮ ਕਾਰ ਵੀ ਕਰਨੇ ਪੈਂਦੇ ਘਰਾਂ ਦੇ, ਤਾਂ ਔਰ ਆਪਾਂ ਨੂੰ ਜਾਣਾ ਆਉਣਾ ਵੀ ਪੈਂਦਾ ਆ, ਅਤੇ ਜਾਣਾ ਵੀ ਚਾਹੀਦਾ ਆ, ਅਤੇ ਫਿਰ ਹੀ ਆਉਣ ਜਾਣ ਨਾਲ ਹੁੰਦੀ ਰਿਸ਼ਤੇਦਾਰੀ, ਘਰ ਬੈਠਿਆਂ ਨਹੀਂ ਵਧੀਆ ਇੱਦਾਂ। ਦੇਖੋ ਜੀ, ਹੁਣ ਨਹੁੰ ਇੱਧਰਲੇ ਪੈਰ 'ਤੇ ਕੱਟਦੀ ਹਾਂ ਤਾਂ ਉੱਧਰਲੇ ਪਾਸੇ ਹੁਣ ਕੱਟ ਲੈਣੇ ਆ। ਅਤੇ ਸੇਵਾ ਹੀ ਸਭ ਤੋਂ ਵੱਡੀ ਆ, ਮਾਪਿਆਂ ਦੀ ਸੇਵਾ, ਹੈ ਨਾ, ਅਤੇ ਆਪਾਂ ਨੂੰ ਲੋੜ ਜ਼ਰੂਰੀ ਆ, ਕਰਨੀ ਚਾਹੀਦੀ ਆ। ਅਤੇ ਇਹੀ ਸੇਵਾ ਕੀਤੀ ਆਪਣੇ ਅਗਾਂਹ ਕੰਮ ਆਉਂਦੀ ਆ, ਤਾਂ ਆਪਣੇ ਬੱਚੇ ਵੀ ਕੁਛ ਸਿੱਖਦੇ ਆਪਣੇ ਕੋਲੋਂ। ਜੋ ਆਪਣੇ ਘਰ ਦਾ ਮਾਹੌਲ ਹੋਵੇ, ਉਸ ਬੱਚਿਆਂ 'ਤੇ ਬਹੁਤ ਪ੍ਰਭਾਵ ਪੈਂਦਾ ਇਸ ਚੀਜ਼ ਦਾ, ਅਤੇ ਉਹਨਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਆ।
ਅਤੇ ਬੜੇ ਧਿਆਨ ਨਾਲ ਕੱਟ ਹੁੰਦੇ, ਕਈ ਵਾਰੀ ਕੱਚਾ ਕੱਟ ਹੋ ਜਾਵੇ ਤਾਂ ਮੁਸ਼ਕਿਲ ਹੋ ਜਾਂਦੀ ਹੈ, ਫਿਰ ਜ਼ਖਮ ਬਣ ਜਾਂਦਾ ਆ ਅਤੇ ਫਿਰ ਉਹ ਸਹੀ ਨਹੀਂ ਹੁੰਦਾ ਹੈਗਾ। ਅਤੇ ਮੰਮੀ ਨੂੰ ਜਾਣ ਦੀ ਕਾਹਲੀ ਕਿ ਸਾਡੇ ਪਿੰਡ ਜਿੱਦਾਂ ਕਹਿ ਲਓ ਬੱਸ ਬੱਸ ਸਟੈਂਡ ਹੈਗਾ ਆ ਤਾਂ ਬੜਾ ਸੌਖਾ ਆਉਣ ਜਾਣ ਦਾ ਹੁੰਦਾ ਆ, ਅਤੇ ਜਦੋਂ ਉੱਧਰ ਖਾਨਕ ਜਾਂਦੇ ਉੱਥੇ ਬੜਾ ਔਖਾ ਹੁੰਦਾ ਆ, ਬੱਸ ਨਹੀਂ ਜਾਂਦੀ ਕੋਈ ਪਿੰਡ ਨੂੰ, ਅਤੇ ਇਹ ਗੱਲ ਹੋ ਜਾਂਦੀ ਆ। ਚਲੋ ਜੀ, ਨਹੁੰ ਕੱਟੇ ਗਏ ਹੁਣ ਅਤੇ ਹੋ ਗਿਆ ਕੰਮ ਫਿ। ਹਾਂਜੀ, ਮੰਮੀ ਤਾਂ ਚੱਲ ਗਏ ਸਵੇਰੇ, ਬਾਅਦ 'ਚ ਫਿਰ ਮੈਂ ਕੰਮ ਕਰਨ ਵੇਲੇ ਆਪਣੇ ਘਰ ਦੇ ਸਾਰੇ ਹੈ ਨਾ, ਅਤੇ ਮੇਰੇ ਕੰਮ ਹੋ ਗਏ ਫਿਨਿਸ਼। ਅਤੇ ਅੰਦਰ ਠੰਡ ਬੜੀ ਆ ਤਾਂ ਛੱਤ 'ਤੇ ਧੁੱਪ ਆ, ਧੁੱਪ ਸੇਕਣੀ ਆ ਅਤੇ ਹੁਣ ਅੰਦਰ ਠੰਡ ਲੱਗਦੀ ਆ ਤੇ ਧੁੱਪ ਲੱਗਦੀ ਆ, ਕਿਤੇ ਜਾਣ ਨੂੰ ਚੁਕਾ ਨਹੀਂ ਹੈਗਾ। ਅਤੇ ਕਮੈਂਟ ਕਰਕੇ ਦੱਸਿਓ ਸਾਡਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ, ਜ਼ਰੂਰ ਕਮੈਂਟ ਕਰਿਓ ਜੀ, ਹੈ ਨਾ, ਵੀ ਸਾਨੂੰ ਪਤਾ ਲੱਗਦਾ ਰਹਿੰਦਾ ਸਾਡੇ ਵਲੋਗ ਕਿੱਦਾਂ ਦੇ ਲੱਗਦੇ ਤੁਹਾਨੂੰ, ਹੈ ਨਾ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਲਾਈਕ ਤੁਸੀਂ ਬਹੁਤ ਘੱਟ ਕਰਦੇ ਆ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਬਾਏ ਬਾਏ। ਓਕੇ ਜੀ।